ਇੱਕ ਪਾਸੇ ਰਾਮ ਰਹੀਮ ਦੇ ਪੈਰੋ ਤੇ ਦੂਜੇ ਪਾਸੇ ਬੰਦੀ ਸਿੰਘਾਂ ਦਾ ਮੁੱਤਾ ਇਹਨਾਂ ਦੋਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਈ ਹੋਈ ਹੈ ਤੇ ਉੱਥੇ ਹੀ ਹੁਣ ਬਿਕਰਮ ਸਿੰਘ ਮਜੀਠੀਆ ਨੇ ਬੰਦੀ ਸਿੰਘਾਂ ਦਾ ਮੁੱਦਾ ਮੁੜ ਤੋਂ ਚੱਕਿਆ ਹੈ ਤੇ ਤਿੱਖੇ ਨਿਸ਼ਾਨੇ ਕੇਜਰੀਵਾਲ ਤੇ ਸਾਦੇ ਨੇ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਦੇ ਵੱਲੋਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਰੱਦ ਕੀਤਾ ਗਿਆ ਹੈ ਸਿਰਫ ਚਾਲਾ ਚੱਲੀਆਂ ਜਾ ਰਹੀਆਂ ਨੇ ਤੇ ਸਿੱਖ ਜਥੇਬੰਦੀਆਂ ਨੂੰ ਲੈ ਕੇ ਅਤੇ ਉਹਨਾਂ ਨੇ ਕੋਈ ਵੀ ਸਿੰਘਾਂ ਨੂੰ ਲੈ ਕੇ ਇਨਸਾਫ ਦੀ ਗੱਲ ਨਹੀਂ ਕੀਤੀ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਅਜੇ ਹੀ ਕੋਈ ਵੀਡੀਓ ਦਿਖਾ ਦਿਓ ਤੇ ਜਿਸ ਦੇ ਵਿੱਚ ਕੇਜਰੀਵਾਲ ਨੇ ਬੰਦੀ ਸਿੰਘਾਂ ਦੀ ਅੱਜ ਤੱਕ ਗੱਲ ਕੀਤੀ ਹੋਵੇ ਤੇ ਸਿਰਫ ਔਰ ਸਿਰਫ ਲੋਕਾਂ ਨੂੰ ਦਿਖਾਵਾ ਜਿਹੜਾ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਕਾਨ ਮੰਨ ਕਰ ਰਹੇ ਨੇ ਤੇ ਜਿਸ ਤੋਂ ਬਾਅਦ ਹੁਣ ਸਵਾਲਾਂ ਦੇ ਵਿੱਚ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਸਵਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਘਿਰ ਗਈ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਵਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਜਿਵੇਂ ਡਾਕਟਰ ਜਲਜੀਤ ਸਿੰਘ ਚੀਮਾ ਸਾਹਿਬ ਨੇ ਸਾਬਕਾ ਕੈਬਨਿਟ ਮਿਨਿਸਟਰ ਨੇ ਤੁਹਾਡੇ ਅੱਗੇ ਸਾਰੀ ਗੱਲ ਰੱਖੀ ਹੈ ਤਾਨੂੰ ਯਾਦ ਹੋਣਾ ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸੀ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਅਬਜੈਕਸ਼ਨੇਬਲ ਵੀਡੀਓ ਇੱਕ ਮਿਨਿਸਟਰ ਸਾਹਿਬ ਜੀ ਮੇਰੇ ਕੋਲ ਆਈ ਹੈ ਜਿਹੜੀ ਮੈਂ ਕਿਸੇ ਹਾਲਾਤੇ ਵੀ ਜਨਤਕ ਨਹੀਂ ਕਰ ਸਕਦਾ ਸੀ ਕਈ ਪ੍ਰੈਸ ਵਾਲੇ ਵੀਰਾਂ ਨੇ ਉਸ ਦਿਨ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ ਮੈਂ ਵੀ ਆਪ ਦੀ ਜ਼ਿੰਮੇਵਾਰੀ ਸਮਝਦਾ ਹਾਂ ਔਰ ਇਹ ਜੀ ਵੀਡੀਓ ਪਬਲਿਕ ਡੋਮੇਨ ਚ ਆਵੇ ਇਹ ਮੈਂ ਠੀਕ ਨਹੀਂ ਸਮਝਦਾ ਔਰ ਇਸ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ ਤੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ ਭਗਵੰਤ ਮਾਨ ਨੂੰ ਕਿ ਮੈਂ ਇਹ ਅਬਜੈਕਟਸਨੇਬਲ ਵੀਡੀਓ ਜੋ ਮੇਰੇ ਕੋਲ ਆਈ ਹੈ ਮੈਂ ਤੁਹਾਨੂੰ ਦਿਣਾ ਚਾਹੁੰਦਾ ਮੈਂ ਚੀਫ ਮਿਨਿਸਟਰ ਦੇ ਘਰ ਫੋਨ ਵੀ ਕੀਤਾ 2741322 ਮੈਨੂੰ ਜੋ ਨੰਬਰ ਯਾਦ ਆਉਂਦਾ ਐ ਐਗਜ਼ੈਕਟਲੀ ਜੀਨੇ ਫੋਨ ਚੁੱਕਿਆ ਸਪਰੇਟਰ ਨੇ ਮੈਨੂੰ ਕਿਹਾ ਕਿ ਤੁਸੀਂ ਲਾਈਵ ਸੁਣਿਆ ਕਿ ਸੀਐਮ ਸਾਹਿਬ ਅੰਦਰ ਐ ਅਸੀਂ ਗੱਲ ਕਰਾਉਨੇ ਆ ਮਗਰ ਜਦ ਸੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਫੋਨ ਆਇਆ ਅਖੀਰ 'ਚ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ ਮੈਂ ਗੱਲ ਨਹੀਂ ਕਰਨਾ ਚਾਹੁੰਦਾ অপারেਟਰ ਮੈਨੂੰ ਕਹਿੰਦਾ ਸੀ ਐਮ ਸਾਹਿਬ ਹੈ ਨਹੀਂ ਹੁਣ ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ অপারেਟਰ ਨੂੰ ਨਾ ਪਤਾ ਹੋਵੇ ਕਿ ਸੀਐਮ ਅੰਦਰ ਹੈ ਘਰ ਦੇ ਕਿ ਸੀਐਮ ਬਾਹਰ অপারেਟਰ ਨੂੰ ਪਤਾ ਸੀ ਮਦਰ অপারেਟਰ 'ਚ ਇੰਨੀ ਹਿੰਮਤ ਨਹੀਂ ਕਿ ਉਹ ਗੱਲ ਕਰਾ ਦਿੰਦਾ ਮੇਰਾ ਮਕਸਦ ਕੀ ਸੀ ਦੇਖੋ ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ ਆਈ ਡੂ ਨਾਟ ਵਾਂਟ ਟੂ ਅੰਬੈਰਸ ਐਨੀਵਨ ਹਾਂ ਮਗਰ ਮੇਰੀ ਵੀ ਅਜ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂ ਕਿਉਂਕਿ ਉਹਨਾਂ ਦੇ ਵੀ ਜੇਸ ਮਿਨਿਸਟਰ ਤੇ ਇਲਜ਼ਾਮ ਲੱਗੇ ਉਹਦੇ ਵੀ ਗਾਂ ਪਰਿਵਾਰ ਨੇ ਮੈਂ ਉਹਨਾਂ ਦੇ ਬੱਚਿਆਂ ਨੂੰ ਬੇਟੀਆਂ ਨੂੰ ਕਿਸੇ ਨੂੰ ਬਾਰਿਸ਼ ਨਹੀਂ ਕਰਨਾ ਚਾਹੁੰਦਾ ਪਰਿਵਾਰ ਨੂੰ ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ ऑब्ਜੈਕਸ਼ਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਨਿਸਟਰ ਨੂੰ ਡਿਸਮਿਸ ਕਰਨ ਉਹ ਸਪੀਡਤਾ ਦੀ ਗੱਲ ਸੁਣਨ ਪਰ ਕਾਰਵਾਈ ਕਰਨ ਮਗਰ ਅਖੀਰ ਚ ਹੋਇਆ ਕਿ ਕਿ ਚੀਫ ਮਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਕੇ ਇੱਕ ਤਰੀਕੇ ਦੇ ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕੀ ਭਾਈ ਇਹ ਵੀਡੀਓ ਤੁਸੀਂ ਲੈ ਲੋ ਤੇ ਕਾਰਵਾਈ ਕਰ ਲੋ ਬਿਕੋਜ਼ ਵੀ ਆਰ ਕੈਨ ਓਨਲੀ ਬ੍ਰਿੰਗ ਇਟ ਟੂ ਦਾ ਨੋਟਿਸ ਆਫ ਦਾ ਚੀਫ ਮਿਨਿਸਟਰ ਕਿ ਜੇ ਸੈਡ ਉਹਨਾਂ ਦੇ ਨੋਟਿਸ ਚ ਨਾ ਹੋਵੇ ਕਾਰਵਾਈ ਕਰਨੀ ਐਕਸ਼ਨ ਕਰਨਾ ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ ਉਹਨਾਂ ਅਨਮੋਲ ਹੀਰੇਆ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ ਮਗਰ ਉਸ ਤੋਂ ਬਾਅਦ ਹੋਇਆ ਕਿ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ ਜਦੋਂ ਵੇਖਿਆ ਕਿ ਟਾਰਗੇਟ ਕੀਤੇ ਆ ਥ੍ਰੈਟ ਆਈ ਹਰ ਤਰੀਕੇ ਦੇ ਉਹਨਾਂ ਨੇ ਹਤਕੰਡੇ ਅਪਣਾਏ ਜਦੋਂ ਵੇਖਿਆ ਕਿ ਨਹੀਂ ਮੰਨਦਾ ਫਿਰ ਮਿੰਤਾਤੇ ਹੋ ਗਏ ਔਰ ਮੈਂ ਉਹਨੂੰ ਕਿਹਾ ਭਾਈ ਮੇਰੇ ਨਾ ਮੈਨੂੰ ਕਹਿੰਦਾ ਮਾਫੀ ਮੰਗ ਲੈਨੇ ਆ ਮੈਂ ਭਰਾ ਮੇਰੇ ਤੋਂ ਮਾਫੀ ਮੰਗਣ ਦੀ ਲੋੜ ਕੋਈ ਨਹੀਂ ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ ਮੁੱਦਾ ਸਿਰਫ ਇਹ ਹੈ ਕਿ ਤੁਸੀਂ ਪਬਲਿਕ ਸਰਵੰਟ ਹੋ ਤੁਸੀਂ ਇੱਕ ਰਿਸਪਾਂਸਿਬਲ ਪੋਜੀਸ਼ਨ 'ਚ ਬੈਠੇ ਹੋ ਗਾਲਾਂ ਆ ਮ ਆਦਮੀ ਪਾਰਟੀ ਬਦਲਾਵ ਦੀ ਕਰਦੀ ਹੈ ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੀ ਲਾਉਂਦੀ ਹੈ ਪੱਗ ਦਾ ਰੰਗ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੇ ਪੱਗ ਦਾ ਰੰਗ ਦਾ ਨਾਲ ਸਹਾਰਾ ਲੈ ਕੇ ਰੰਗ ਬੰਦਦੇ ਆ ਮਗਰ ਅੰਦਰ ਉਸ ਕਿੰਨੀ ਬੇਇਬਾਨੀ ਭਰੀ ਹੈ ਇਸ ਗੱਲ ਤੋਂ ਡਾਕਟਰ ਚੀਮਾ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਕਿ ਪਹਿਲਾ ਲਾਲਚੰਦ ਘਟਾਰੂ ਚੱਕ ਦੀ ਵੀਡੀਓ ਆਈ ਉਸ ਵੀਡੀਓ ਨੂੰ ਸੀਐਮ ਨੂੰ ਭੇਜਤਾ ਸੀਐਮ ਸਾਹਿਬ ਨੇ ਕੀ ਕੀਤਾ ਇਨਸਟੈਡ ਆਫ ਉਸ ਨੌਜਵਾਨ ਜੀ ਨੂੰ ਨੌਕਰੀ ਦਾ ਚਾਸਾ ਦੇ ਕੇ ਇਹ ਵੀਡੀਓ ਉਹਦੇ ਨਾਲ ਇਹ ਜੁਰਮ ਹੋਂਦਾ ਰਿਹਾ ਸੋਸ਼ਲ ਹੁੰਦਾ ਰਿਹਾ ਇਨਸਟੈਡ ਆ ਉਹ ਪੀੜਤਾਂ ਦੇ ਮਦਦ ਮਦਦ ਤੇ ਆਉਣ ਦੀ ਜਗ੍ਹਾ ਉਸ ਮਿਨਿਸਟਰ ਨੂੰ ਇੱਕ ਐਸਆਈਟੀ ਬਣਾਈ ਔਰ ਉਸ ਐਸਆਈਟੀ ਨੇ ਕਲੀਨ ਚਿੱਟ ਜੇਤੀ ਉਹ 2 ਮਹੀਨੇ ਤੱਕ ਬੰਦਾ ਭੱਜਿਆ ਰਿਹਾ ਅਖੀਰ 'ਚ ਉਹਨੇ ਸਟੇਟ ਦੇ ਕਾਬੂ ਆਈ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਿਤਾ ਨਹੀਂ ਕੰਪਲੇਂਟ ਵਿਡਰਾ ਹੋ ਗਈ ਚਲੋ ਵਿਡਰਾ ਸਾਫ ਵਾਰੀ ਹੋ ਗਈ ਸਰਕਾਰਾਂ ਬਦਲਨੀਆਂ ਨਹੀਂ ਜਿੰਨਾ ਅਫਸਰਾ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ ਜਵਾਬ ਦੇ ਦਿੱਤਾ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ ਸੇਮ ਵੇ ਅੱਜ ਉਸ ਤੋਂ ਬਾਅਦ ਆ ਕੇ ਸਾਹਮਣੇ ਆਇਆ ਵਰਗ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਆ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ ਹੈ ਉਹਨਾਂ ਨੂੰ ਪਤਾ ਹੈ ਵੀਡੀਓ ਕੀ ਦੀ ਆ ਮਗਰ ਉਹ ਮੂਡ ਚ ਹੀ ਨਹੀਂ ਐਕਸ਼ਨ ਲੈਣ ਦੇ ਬਲਕਿ ਜੀਨੇ ਇਹ ਪੀੜਤਾ ਜੀ ਦਾ ਸੋਸ਼ਲ ਹੋਇਆ ਉਹਨੂੰ ਰੈਟ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ ਜਿਵੇਂ ਲਾਲਚੰਦ ਕਟਾਰੂ ਚੱਕ ਦੇ ਕੇਸ ਹੋਈ ਸੀ ਮਗਰ ਕੋਈ ਪ੍ਰੋਪਰਾਈਟੀ ਮੋਰਲ ਪ੍ਰੋਪਰਟੀਊਡ ਮੋਰਲ ਰਿਸਪੋਨਸੀਬਿਲਟੀ ਐਥੀਕਲ ਰਿਸਪੋਨਸੀਬਿਲਟੀ ਕਿ ਇਹ ਜੇ ਲੋਕ ਝੰਡਾ ਚੁਲਾ ਸਕਦੇ ਆ ਜੀ ਕਿ ਇਹ ਜੇ ਲੋਕ 26 ਜਨਵਰੀ ਅਫੀਸ਼ੀਅਲ ਪ੍ਰੋਗਰਾਮ 15 ਅਗਸਟਰ ਕੇ ਇੰਪੋਰਟੈਂਟ ਹਿਸਟੋਰਿਕ ਓਕੇਜਨਸ ਤੇ ਦੇਸ਼ ਤੇ ਕੀ ਹੈ ਜਾ ਕੇ ਹਿੱਸਾ ਲੈ ਸਕਦੇ ਆਰ ਕੱਲੀ ਇਹ ਨਹੀਂ ਤੁਸੀਂ ਵੇਖਿਓ ਉਹ ਫੋਰਨ ਸੋਇਲ ਮੈਂ ਤੁਹਾਨੂੰ ਐਮਐਲਆਰ ਦੀ ਕਾਪੀ ਦੇ ਰਿਹਾ ਜਿਹਦਾ ਜ਼ਿਕਰ ਚੀਮਾ ਸਾਹਿਬ ਨੇ ਕੀਤਾ ਮਤਲਬ ਇੱਕ ਬੱਚੇ ਦੇ ਨਾਲ ਜਿਹੜਾ ਐਮਐਲਏ ਸੰਦੋਹਾ ਨੇ ਉਹਨੇ ਵੱਜ ਫੈਲੀ ਕੀਤੀ ਸੋਡਮੀ ਕੀਤੀ ਉਹਦੀ ਐਮਐਲਆਰ ਰਿਪੋਰਟ ਬਣੀ ਉਹ ਪਹਿਲਾਂ ਵੀ ਕੈਨੇਡਾ ਤੋਂ ਉਹਨੂੰ ਮੋੜਤਾ ਗਿਆ ਐਤ ਕੀ ਫੇਰ ਕੈਨੇਡਾ ਨੇ ਰੋਕ ਲਿਆ ਬਿਕੋਜ਼ ਉਥੇ ਹਿਊਮਨ ਰਾਈਟਸ ਵਾਇਲੇਸ਼ਨਸ ਤੇ ਬਹੁਤ ਸੀਰੀਅਸ ਵੀਉ ਲਿੱਤਾ ਜਾਂਦਾ ਮਗਰ ਇਨਸਟੈਡ ਆਫ ਉਹਨੂੰ ਵਾਪਸ ਭੇਜਿਆ ਜਾਵੇ ਇੱਥੇ ਐਸਐਸਪੀ ਤੇ ਦਬਾਅ ਪਨਾ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਤਾ ਗਿਆ ਔਰ ਉਸ ਐਮਐਲਏ ਨੇ ਉਥੇ ਵਿਆਜ ਚ ਹਿੱਸਾ ਲਿਆ ਔਰ ਜਿਹੜੇ ਜਿਹੜੇ ਵਿਆਹ ਤੇ ਹਿੱਸਾ ਲੈ ਰਹੇ ਸੀ ਹਮਤ ਸ਼ੇਰਖੇਲ ਚ ਸਪੀਕਰ ਦੀ ਫੋਟੋ ਰੋਪੜ ਤੋਂ ਮਨਿਸਟਰ ਹਰਜੋਤ ਬੈਂਸ ਈਟੀਓ ਹਰਪ੍ਰਜਨ ਸਿੰਘ ਈਟੀਓ ਕੈਬਨਿਟ ਮਨਿਸਟਰ ਦਨ ਆਲ ਉਹਦੀ ਨੱਚਦਿਆਂ ਦੀ ਫੋਟੋ ਮੈਂ ਕੱਲ ਟਵੀਟ ਕਰਕੇ ਤੁਹਾਡੇ ਸਾਹਮਣੇ ਰੱਖੀ ਜੇ ਸਰਕਾਰ ਦਾ ਇਹ ਐਟੀਟਿਊਡ ਹੋਵੇ ਕਿ ਉਹ ਸਰਕਾਰ ਤੋਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਹੈ हां ਜਿਹੜੇ ਸਾਡੇ ਹਰਕੇ ਜਾਂ ਡਾਕਟਰ ਚੀਮਾ ਸਾਹਿਬ ਵਰਕੇ ਜਿਹੜੇ ਇਹ ਜੇ ਮੁੱਦਾ ਉਠਾਉਣ ਸਾਨੂੰ ਤਾਂ ਸਵੇਰੇ ਇੱਕ ਸਿਟ ਬਣਾ ਕੇ ਸਾਨੂੰ ਸਦਨਾ ਸ਼ੁਰੂ ਕਰਤਾ ਜਾਂਦਾ ਔਰ ਜਿਹੜੇ ਸਿਟ ਦੇ ਮੈਂਬਰ ਆ ਉਹ ਕਹਿੰਦੇ ਸੀਐਮ ਦੇ ਖਿਲਾਫ ਨਾ ਬੋਲਿਆ ਕਰੋ ਆ ਮੈਂ ਡਾਕਟਰ ਸਾਹਿਬ ਨੂੰ ਵੀ ਪੁੱਛ ਰਿਹਾ ਸੀ ਹਮਦਰ ਸਾਹਿਬ ਦੀ ਵੀ ਇੱਕ ਇਨਕੁਆਇਰੀ ਦੀ ਸਿਟ ਬਣੀ ਆ ਜੀਤ ਗਰੁੱਪ ਦੀ ਇਹਨਾਂ ਨੂੰ ਵੀ ਚਿੱਠੀਆਂ ਆ ਜਾਂਦੀਆਂ ਨੇ ਉਸ ਮੱਛਲੇ ਜੇ ਮਤਲਬ ਕਿ ਜਿਹੜਾ ਸ਼ਿਕਾਇਤ ਕਰੇ ਉਸ ਨੂੰ ਕਿਵੇਂ ਦਬਾਉਣਾ ਬਰਾਉ ਬੀਟ ਕਰਨਾ ਔਰ ਇਹ ਕੇਵਲ اپੋਜੀਸ਼ਨ ਪਾਰਟੀ ਦੇ ਲੀਡਰਸ ਨਾਲ ਨਹੀਂ ਇਹ इवन ਮੀਡੀਆ ਹਾਊਸਸ ਨਾਲ ਕੀਤਾ ਜਾ ਰਿਹਾ ਸੋ ਇਹਨਾਂ ਹਾਲਾਤਾਂ 'ਚ ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕਵੈਸਟ ਦੇ ਕੇ ਆਏ ਆ ਕਿ ਪਲੀਜ਼ ਟੇਕ ਐਕਸ਼ਨ ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ ਸੂਬੇ ਦੇ ਇਹ ਕਾਰਕੁਜ਼ਾ ਇਹਨਾਂ ਦੇ ਮੰਤਰੀਆਂ ਦੀ ਕਾਰਕੁਜ਼ਾਰੀ ਨਾਲ ਨਹੀਂ ਹੋ ਰਹੀਏ ਜਾ ਕੇ ਉਹ ਕੈਨੇਡੀਅਨ ਸੋਇਲ ਫੋਰਨ ਸੋਇਲ 'ਤੇ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਭਾਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ इंडिपेंडेंट इंक्वायरी क्योंकि ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਆ ਬਲਕਾਰ ਸਿੰਘ ਦੀ ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚ ਕੇਸ ਇਹਨਾਂ ਨੂੰ ਵਿਡਰੋਅ ਕਰਨਾ ਪਿਆ ਜਦ ਰੋੜਾ ਪਿਆ ਔਰ ਉਹਨਾਂ ਬੱਚਿਆਂ ਨੂੰ ਇੰਸਪੈਕਟਰਾਂ ਨੂੰ ਨੌਕਰੀ ਮਿਲੀ ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ ਬਿਕੋਜ਼ ਹੀ ਇਜ਼ ਐਨ ਐਕਸਕੋਪ ਨਾ ਸਰਕਾਰ ਨੇ ਕਰਾਉਣੀ ਐ ਤੁਸੀਂ ਜਾ ਚੰਡੀਗੜ੍ਹ ਤੋਂ ਕਰਾ ਲਓ ਤੇ ਜਾ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ ਹਾਂ ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ ਇੱਕ ਅਪਚਾਰਿਕ ਤੌਰ ਤੇ ਭੇਜ ਦਿਓ ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ ਕਿਉਂਕਿ ਉੱਥੇ ਤਾਂ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦੋ ਹਾਂ ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ ਦੇ ਵਿਲ ਬੀ ਅਨਸਰਬਲ ਇਨ ਪਬਲਿਕ ਡੋਮੇਨ ਨੋਬਾਡੀ ਇਜ਼ ਅਬੋਵ ਲਾਅ ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ 26 ਜਨਵਰੀ ਨੂੰ ਇਹਨਾਂ ਨੂੰ ਝੰਡਾ ਲਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂ ਇਹਨਾਂ ਨੂੰ ਕੈਬਨਿਟ ਤੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ ਬਹੁਤ ਬਹੁਤ ਧੰਨਵਾਦ